ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਨੰਬਰ ਸਿਸਟਮ ਦਾ ਪਾਰਟ 6 ਕਰਨ ਜਾ ਰਹੇ ਹਾਂ। ਪਾਰਟ 6 ਵਿੱਚ ਅਸੀਂ 2014, 15 ਤੇ 16 ਦੇ ਪ੍ਰੀਵੀਅਸ ਈਅਰ ਕੁਐਸਚਨ ਕਰਾਂਗੇ ਪੇਪਰ 1 ਦੇ, ਸਬਜੈਕਟ ਮੈਥ। ਪਹਿਲਾ ਕੁਐਸਚਨ ਹੈਗਾ ਸਾਡੇ ਕੋਲ 43.010110111 is a rational number, irrational number, cannot say, an integer। ਕਹਿੰਦਾ 43.010110111 ਆਹ ਸੰਖਿਆ ਕਿਹੜੀ ਪਰਮੇय ਸੰਖਿਆ ਹੈ, ਅਪਰਮੇय ਸੰਖਿਆ ਹੈ, ਇਹਨਾਂ ਵਿੱਚੋਂ ਕੁਝ ਕਹਿ ਨਹੀਂ ਸਕਦੇ ਜਾਂ ਪੂਰਨ ਸੰਖਿਆ ਹੈ। ਅਸੀਂ ਆਪਦੀ ਪਹਿਲੀ ਜਿਹੜੀ ਕਲਾਸ ਕੀਤੀ ਸੀ, ਥਿਊਰੀ ਦੀ ਕਲਾਸ ਵਿੱਚ ਦੱਸਿਆ ਸੀ, ਅਪਰਮੇय ਨੰਬਰ ਹੁੰਦੇ ਨੇ ਜਿਹੜੇ, ਉਹ ਨੋਨ ਟਰਮੀਨੇਟਿੰਗ ਨੋਨ ਰਿਪੀਟਿੰਗ ਹੁੰਦੇ ਨੇ। ਨੋਨ ਟਰਮੀਨੇਟਿੰਗ ਤੇ ਨੋਨ ਰਿਪੀਟਿੰਗ, ਨਾ ਤਾਂ ਉਹ ਰੁਕਦੇ ਨੇ ਨਾ ਹੀ ਉਹ ਰਿਪੀਟ ਹੁੰਦੇ ਨੇ, ਨਾ ਤਾਂ ਉਹਨਾਂ ਦੀ ਦੁਹਰਾਈ ਹੁੰਦੀ ਹੈ, ਉਹਨਾਂ ਦਾ ਜਿਹੜਾ ਨੇਚਰ ਹੁੰਦਾ ਉਹ ਸ਼ਾਂਤ ਨਹੀਂ ਹੁੰਦਾ, ਅਸ਼ਾਂਤ ਹੁੰਦਾ। ਹੁਣ ਦੇਖੋ ਆਹ ਨੰਬਰ ਰਿਪੀਟ ਨਹੀਂ ਹੋ ਰਹੇ, ਲੇਕਿਨ ਆਹ ਨੰਬਰ ਰੁਕ ਗਏ। ਜੇ ਨੰਬਰ ਐਂ ਚੱਲਦੇ ਰਹਿੰਦੇ ਜਿਵੇਂ 431001 ਐਂ ਚੱਲਦੇ ਰਹਿੰਦੇ, ਐਵੇਂ ਡੋਟਡ ਲੱਗਿਆ ਹੁੰਦਾ ਔਰ ਰਿਪੀਟ ਨਾ ਹੁੰਦਾ, ਜਿਵੇਂ 0101 ਤਾਂ ਰਿਪੀਟ ਹੋਇਆ, ਜੇਕਰ ਰਿਪੀਟ ਨਾ ਹੋ ਰਿਹਾ ਹੁੰਦਾ ਤਾਂ ਉਹ ਨੰਬਰ ਅਪਰਮੇय ਹੁੰਦਾ। ਲੇਕਿਨ ਆਹ ਨੰਬਰ ਕੀ ਹੈ, ਰਿਪੀਟ ਤਾਂ ਨਹੀਂ ਹੋ ਰਿਹਾ, ਲੇਕਿਨ ਆਹ ਨੰਬਰ ਰੁਕ ਗਿਆ, ਸ਼ਾਂਤ ਹੋ ਗਿਆ, ਤਾਂ ਆਹ ਆਪਸ਼ਨ ਏ ਟਰੂ ਹੋ ਜਾਊਗਾ ਸਾਡੇ ਕੋਲ, ਪਰਮੇय ਸੰਖਿਆ। ਆਹ ਕੀ ਬਣ ਜਾਊਗੀ ਸਾਡੇ ਕੋਲ, ਉੱਤਰ ਕੀ ਬਣ ਜਾਊਗਾ ਨਾ, ਪਰਮੇय ਸੰਖਿਆ is a rational number. ਕਿਉਂਕਿ ਆਹ ਕੁਐਸਚਨ ਸਾਡੇ ਕੋਲ ਕੀ ਹੋ ਗਿਆ, ਟਰਮੀਨੇਟ ਹੋ ਗਿਆ। ਦੋ ਕੰਡੀਸ਼ਨਾਂ ਹੁੰਦੇ ਨੇ ਇਰੈਸ਼ਨਲ ਨੰਬਰ ਵਾਸਤੇ ਸਾਡੇ ਕੋਲ, ਨੋਨ ਟਰਮੀਨੇਟਿੰਗ, ਨੋਨ ਰਿਪੀਟਿੰਗ। ਦੋਨਾਂ ਚੋਂ ਇੱਕ ਕੰਡੀਸ਼ਨ ਵੀ ਮਿਸ ਹੋ ਗਈ ਤਾਂ ਉਹ ਨੰਬਰ ਕੀ ਬਣ ਜਾਂਦਾ, rational number. Second question, how many tens are there in 5482? 5482 ਵਿੱਚ ਕਿੰਨੀਆਂ ਦਹਾਈਆਂ ਨੇ? ਉਹਨੇ ਦਹਾਈਆਂ ਪੁੱਛਿਆ ਨੇ, ਦਹਾਈਆਂ ਦਾ ਮਤਲਬ ਕੀ ਹੈ, 10। ਤਾਂ ਆਪਾਂ ਸਿੰਪਲੀ ਕੀ ਕਰਾਂਗੇ, 5482 ਨੂੰ 10 ਨਾਲ ਡਿਵਾਈਡ ਕਰ ਦਾਂਗੇ, ਤਾਂ ਸਾਡੇ ਕੋਲ ਆ ਜਾਊਗਾ 548.2। ਦਸ਼ਮਲਵ ਨੇ, ਕਿਉਂਕਿ ਇੱਕ ਜ਼ੀਰੋ ਹੈ ਥੱਲੇ, ਇੱਕ ਜ਼ੀਰੋ ਹਟਾਵਾਂਗੇ ਤਾਂ ਇੱਕ ਅੱਖਰ ਛੱਡ ਕੇ, ਇੱਕ ਡਿਜਿਟ ਛੱਡ ਕੇ ਦਸ਼ਮਲਵ ਲੱਗ ਜੂਗਾ। ਤਾਂ ਆਹ ਦਹਾਈਆਂ ਦੀ ਸੰਖਿਆ ਸਾਡੇ ਕੋਲ 548, ਪੂਰੀਆਂ ਦਹਾਈਆਂ ਕਿੰਨੀਆਂ ਨੇ ਸਾਡੇ ਕੋਲ, 548। ਜੇਕਰ ਉਹਨੇ ਸਾਨੂੰ 100 ਪੁੱਛੇ ਹੁੰਦੇ ਟੈਨਸ ਦੀ ਥਾਂ, ਜਾਂ ਇੱਥੇ ਸੈਂਕੜੇ ਪੁੱਛੇ ਹੁੰਦੇ, ਤਾਂ ਆਪਾਂ ਕੀ ਕਰਦੇ, ਉਹਨੂੰ 100 ਨਾਲ ਡਿਵਾਈਡ ਕਰ ਦਿੰਦੇ, ਤਾਂ ਸਾਡੇ ਕੋਲ ਆ ਜਾਂਦਾ 54.82, ਤਾਂ ਸੈਂਕੜੇ ਆ ਜਾਂਦੇ 54, 54। ਜੇਕਰ ਉਹਨੇ ਆਪਾਂ ਨੂੰ ਇਕਾਈਆਂ ਪੁੱਛੀ ਹੁੰਦੀ, ਇਕਾਈਆਂ ਸਾਰੀਆਂ ਹੁੰਦੀਆਂ ਨੇ, ਕਿਉਂਕਿ ਇਕਾਈਆਂ 'ਚ ਸਾਨੂੰ ਇੱਕ ਨਾਲ ਡਿਵਾਈਡ ਕਰਨਾ ਪਊਗਾ, ਇਹਨੂੰ ਇੱਕ ਨਾਲ ਡਿਵਾਈਡ ਕਰਾਂਗੇ ਤਾਂ ਕੋਈ ਫਰਕ ਨਹੀਂ ਪਊਗਾ, 5482 ਐਵੇਂ ਦਾ ਐਵੇਂ ਆ ਜਾਊਗਾ। ਜੋ ਵੀ ਚੀਜ਼ ਉਹਨੇ ਪੁੱਛੀ ਆ ਉਹਦੇ ਨਾਲ ਡਿਵਾਈਡ ਕਰਨਾ। ਜੋ ਉਹਨੇ ਦਹਾਈਆਂ ਪੁੱਛਿਆ 100 ਨਾਲ ਡਿਵਾਈਡ ਕਰਨਾ, ਜੋ ਉਹਨੇ ਸੈਂਕੜੇ ਪੁੱਛੇ ਤਾਂ ਸੋਰੀ ਦਹਾਈਆਂ ਪੁੱਛਿਆ ਤਾਂ 10 ਨਾਲ ਡਿਵਾਈਡ ਕਰਨਾ, ਜੇ ਸੈਂਕੜੇ ਪੁੱਛੇ 100 ਨਾਲ ਡਿਵਾਈਡ ਕਰਨਾ, ਜੇ ਇਕਾਈਆਂ ਪੁੱਛਿਆ ਨਾ ਤਾਂ ਇੱਕ ਨਾਲ ਡਿਵਾਈਡ ਕਰਨਾ।
Next question, sum of the first n odd natural number. ਪਹਿਲੀਆਂ n ਟਾਂਕ ਕੁਦਰਤੀ ਸੰਖਿਆਵਾਂ ਦਾ ਜੋੜ ਕੀ ਹੈ? ਅਸੀਂ ਇਹਨੂੰ ਫਾਰਮੂਲਾ ਰਾਹੀਂ ਵੀ ਕਰ ਸਕਦੇ ਹਾਂ। ਇਹਨੂੰ ਅਸੀਂ ਜੇ ਫਾਰਮੂਲਾ ਨਹੀਂ ਆਉਂਦਾ ਤਾਂ ਵੈਲਿਊ ਪੁੱਟ ਕਰਕੇ ਵੀ ਦੇਖ ਸਕਦੇ ਹਾਂ। ਕੀ ਪੁੱਛਿਆ? ਪਹਿਲੀਆਂ n ਟਾਂਕ ਸੰਖਿਆਵਾਂ। ਟਾਂਕ ਸੰਖਿਆ ਕਿਹੜੀ ਹੁੰਦੀ? ਜਿਹੜੀ 2 ਤੋਂ ਡਿਵਾਈਡ ਨਹੀਂ ਹੁੰਦੀ। ਔਰ ਕੁਦਰਤੀ ਸੰਖਿਆਵਾਂ ਕਿੱਥੋਂ ਸ਼ੁਰੂ ਹੁੰਦੀ? 1 ਤੋਂ। 1, 2, 3, 4, 5 ਐਂ ਚੱਲਦੀਆਂ ਨੇ। ਲੇਕਿਨ ਉਹਨਾਂ ਨੇ ਆਪਾਂ ਟਾਂਕ ਸੰਖਿਆ ਪੁੱਛੀ 1, 3, 5, 1 ਪਲੱਸ 3 ਪਲੱਸ 5 ਐ ਸੋ ਔਨ। ਤਾਂ ਉਹਨੇ ਪੁੱਛਿਆ ਵੀ ਪਹਿਲੀ n ਟਾਂਕ ਕੁਦਰਤੀ ਸੰਖਿਆਵਾਂ ਦਾ ਫਾਰਮੂਲਾ ਕੀ ਬਣਦਾ ਇਹਨਾਂ ਚੋਂ? ਤਾਂ ਆਪਾਂ ਕੀ ਕਰਾਂਗੇ? ਪਹਿਲੀ ਦੋ ਸੰਖਿਆ ਜੋੜ ਕਰਕੇ ਦੇਖ ਲੈਂਦੇ ਹਾਂ। ਪਹਿਲੀ ਤੇ ਦੂਜੀ ਦਾ ਜੋੜ ਕੀਤਾ, ਕਿੰਨਾ ਆ ਗਿਆ ਸਾਡੇ ਕੋਲ? 1 ਤੇ 3 ਕਿੰਨਾ ਆ ਗਿਆ? 4। 4 ਕੀ ਹੁੰਦਾ? 2 ਦਾ ਵਰਗ। 4 ਕੀ ਹੁੰਦਾ? 2 ਦਾ ਵਰਗ। ਯਾਨੀ ਕਿ ਆਪਾਂ n ਦਾ ਮੁੱਲ ਲਿੱਤਾ 2। ਸੰਖਿਆਵਾਂ ਕਿੰਨੀਆਂ ਲਿੱਤੀਆਂ? 2। ਪਹਿਲੀ ਦੋ ਟਾਂਕ ਸੰਖਿਆਵਾਂ ਲਿੱਤੀ 1 ਤੇ 3, ਜੋੜ ਕੀਤਾ ਆ ਗਿਆ 4, ਯਾਨੀ ਕਿ ਕਿੰਦਾ ਵਰਗ ਹੈ ਉਹ? N ਦਾ ਵਰਗ। ਕੀ ਬਣ ਗਿਆ ਸਾਡੇ ਕੋਲ? N ਦਾ ਵਰਗ। ਹੁਣ ਅਸੀਂ ਹੋਰ ਆਪਸ਼ਨ ਚੈੱਕ ਕਰਾਂਗੇ। 2 ਦਾ ਵਰਗ ਕੀਤਾ, 4 ਬਣ ਗਿਆ, ਤਾਂ ਸਹੀ ਹੈ। ਇੱਥੇ ਕੀ ਕਰਾਂਗੇ? 2 into 2 plus 1, n ਦਾ ਮੁੱਲ ਆਪਾਂ ਲਿੱਤਾ 2, 2 ਦੀ ਗੁਣਾ 3 ਨਾਲ ਕਰਾਂਗੇ 6, ਲੇਕਿਨ ਆਨਸਰ ਕਿੰਨਾ ਆਉਣਾ ਚਾਹੀਦਾ ਸਾਡੇ ਕੋਲ? 4। ਤਾਂ ਆਪਸ਼ਨ ਕੱਟ ਹੋ ਗਿਆ। ਐਵੇਂ n square n plus 1 square ਕਰਾਂਗੇ, ਯਾਨੀ ਕਿ 2 ਦਾ ਸਕੁਅਰ ਫਿਰ 3 ਦਾ ਸਕੁਅਰ, ਆਹ ਵੀ ਵੈਲਿਊ ਨਹੀਂ ਆਊਗੀ। N plus 1 ਦਾ ਸਕੁਅਰ ਕਰਾਂਗੇ, 3 ਦਾ ਸਕੁਅਰ ਉਹ ਹੋ ਜਾਊ ਸਾਡੇ ਕੋਲ 9, ਤਾਂ ਆਹ ਵੈਲਿਊ ਵੀ ਨਹੀਂ ਆਊਗੀ। N square is correct. ਸਾਡੇ ਇੱਕ ਐਗਜ਼ਾਮਪਲ ਨਾਲ ਹੀ ਸਾਡੇ ਤਿੰਨ ਆਪਸ਼ਨ ਡਿਸਕਾਰਡ ਹੋ ਗਏ, ਤਾਂ ਕਰਕੇ ਅਸੀਂ ਇਹਨੂੰ ਟਰੂ ਮੰਨ ਲਾਂਗੇ ਆਪਸ਼ਨ A ਨੂੰ। ਜੇਕਰ ਸਾਡੇ ਕੋਲ ਇਹ ਹੁੰਦਾ B ਤੇ C discard ਹੁੰਦੇ, D ਰਹਿ ਜਾਂਦਾ, ਤਾਂ ਅਸੀਂ ਕੀ ਕਰਦੇ? ਇੱਕ ਵੈਲਿਊ ਹੋਰ ਲੈ ਲੈਂਦੇ, ਜਿਵੇਂ 1 ਪਲੱਸ 3 ਪਲੱਸ 5। ਹੁਣ ਇਹਦਾ ਸਕੁਅਰ ਕਰਕੇ ਦੇਖਦੇ ਹਾਂ, 5 ਤੇ 3 8, 8 ਤੇ 1 9, 9 ਕਿੰਦਾ ਵਰਗ ਹੁੰਦਾ ਵੀ? 3 ਦਾ। ਤਾਂ ਇੱਧਰੋਂ ਵੀ ਪਤਾ ਜਾਂਦਾ ਵੀ ਜਿੰਨਾ ਵੀ ਸੰਖਿਆ ਦਾ ਟਾਂਕ ਸੰਖਿਆ ਜੋੜ ਕਰਾਂਗੇ, ਜਿੰਨੀਆਂ ਵੀ ਸੰਖਿਆ ਲਾਵਾਂਗੇ, ਸੰਖਿਆਵਾਂ 3 ਲਿੱਤੀਆਂ 3 ਦਾ ਵਰਗ, 4 ਲਾਵਾਂਗੇ 4 ਦਾ ਵਰਗ, 5 ਲਾਵਾਂਗੇ 5 ਦਾ ਵਰਗ, ਤਾਂ ਹਮੇਸ਼ਾ ਕੀ ਟਰੂ ਹੁੰਦਾ? N ਦਾ ਵਰਗ। ਆ ਡਾਇਰੈਕਟ ਫਾਰਮੂਲਾ ਤੁਸੀਂ ਯਾਦ ਰੱਖ ਸਕਦੇ ਹੋ ਕਿ sum of first n odd, ਇੱਥੇ ਧਿਆਨ ਰੱਖਣਾ ਅਸੀਂ ਓਡ ਨੰਬਰ ਪੁੱਛੇ ਨੇ, ਟਾਂਕ ਸੰਖਿਆਵਾਂ। ਜੇਕਰ ਇਹਨੇ ਸਿੱਧਾ ਪੁੱਛਿਆ ਹੁੰਦਾ ਸਾਡੇ ਕੋਲ, ਜੇਕਰ ਇੱਥੇ ਟਾਂਕ ਸੰਖਿਆ ਨਾ ਦਿੱਤੀ ਹੁੰਦੀ, n natural ਪ੍ਰਾਕ੍ਰਿਤਿਕ ਸੰਖਿਆਵਾਂ ਦਾ ਸਮ ਪੁੱਛਿਆ ਹੁੰਦਾ, ਫਸਟ n natural number ਦਾ ਸਮ ਪੁੱਛਿਆ ਹੁੰਦਾ, ਤਾਂ ਉਹਦਾ ਫਾਰਮੂਲਾ ਸਾਡੇ ਕੋਲ ਹੁੰਦਾ ਹੈ n into n plus 1 by 2। ਆ ਕਹਿੰਦਾ ਜੋੜ ਹੈ 1 plus 2 plus 3 ਤੋਂ ਲੈ ਕੇ n ਤੱਕ ਦਾ ਜੋੜ ਹੈ। ਇਹਦੇ ਵਿੱਚ ਕੱਲੀਆਂ ਜਿਫਤ ਨਹੀਂ ਹੈ, ਕੱਲੀਆਂ ਟਾਂਕ ਨਹੀਂ, ਦੋਨੋਂ ਨੇ, ਟਾਂਕ ਤੇ ਜਿਫਤ। ਉਹਦਾ ਫਾਰਮੂਲਾ ਬਣਦਾ n into n plus 1 by 2। ਕਈ ਵਾਰੀ ਇੱਥੇ ਤਾਂ ਪੁੱਛਿਆ ਸਾਨੂੰ ਟਾਂਕ ਕੁਦਰਤੀ ਸੰਖਿਆਵਾਂ ਦਾ, ਜੇ ਕੱਲੀਆਂ ਕੁਦਰਤੀ ਸੰਖਿਆ ਪੁੱਛਦਾ, sum of first n natural number ਪੁੱਛਦਾ, ਤਾਂ ਸਾਡੇ ਕੋਲ ਫਾਰਮੂਲਾ ਬਣ ਜਾਂਦਾ n into n plus 1 by 2।
ਕਈ ਵਾਰ ਸਾਨੂੰ ਇਹਦੀ ਐਵਰੇਜ ਵੀ ਪੁੱਛ ਲੈਂਦਾ ਹੈ, ਉਹਦਾ ਸਮ ਪੁੱਛਿਆ, ਐਵਰੇਜ ਪੁੱਛ ਲੈਂਦਾ। ਐਵਰੇਜ ਪੁੱਛਦਾ ਤਾਂ ਸਾਡੇ ਕੋਲ ਪਤਾ ਹੈ n into n plus 1 2 ਦਾ ਫਾਰਮੂਲਾ ਬਣ ਜਾਂਦਾ। ਔਰ ਐਵਰੇਜ ਵਿੱਚ ਕੀ ਹੈ? ਜਿੰਨੀਆਂ ਸੰਖਿਆਵਾਂ ਦਾ ਜੋੜ ਹੁੰਦਾ, ਥੱਲੇ ਉਨੀ ਸੰਖਿਆ ਨਾਲ ਡਿਵਾਈਡ ਕਰਦੇ ਆ, n ਨਾਲ n ਕੱਟਿਆ ਜਾਂਦਾ, ਤਾਂ ਐਵਰੇਜ ਜਾਂ ਔਸਤ ਆ ਜਾਂਦੀ ਸਾਡੇ ਕੋਲ n plus 1 by 2। ਕਈ ਵਾਰੀ ਔਸਤ ਪੁੱਛ ਲੈਂਦਾ ਤਾਂ ਬਣ ਜਾਂਦਾ n plus 1 by 2। ਇਸ ਪ੍ਰਕਾਰ ਦੇ ਕਈ ਸੀਰੀਜ਼ ਦਾ ਫਾਰਮੂਲੇ ਬਣਦੇ ਨੇ, ਜਿਵੇਂ 1 ਦਾ ਸਕੁਏਅਰ, 2 ਦਾ ਸਕੁਏਅਰ, ਇਹਦਾ ਅੱਡ ਬਣਦਾ ਹੈ, 1 ਦੀ 3 ਪਲੱਸ 2 ਦੀ 3, ਇਹਦਾ ਅੱਡ ਬਣਦਾ ਹੈ। ਉਹ ਅਸੀਂ ਅੱਗੇ ਦੱਸਾਂਗੇ ਕਿਸੇ ਹੋਰ ਵੀਡੀਓ 'ਚ ਜਦੋਂ ਕੁਐਸਚਨ ਆਉਣਗੇ। ਨੈਕਸਟ ਕੁਐਸਚਨ ਸਾਡੇ ਕੋਲ sum -2, sum of reciprocal। ਦੋ ਨੰਬਰ ਨੇ ਜਿਨ੍ਹਾਂ ਦਾ ਜੋੜ ਆਪਾਂ ਨੂੰ ਦੇ ਰੱਖਿਆ। ਮੰਨ ਲਓ ਕੋਈ x y ਹੈ ਦੋ ਨੰਬਰ, ਉਹਨਾਂ ਦਾ ਜੋੜ ਦੇ ਰੱਖਿਆ -2 ਔਰ ਇਹਨਾਂ ਦਾ ਪ੍ਰੋਡਕਟ ਦੇ ਰੱਖਿਆ x y ਦੇ ਰੱਖਿਆ ਸਾਨੂੰ, x ਗੁਣਾ y ਦੇ ਰੱਖਿਆ ਆਪਾਂ ਨੂੰ -63। ਤਾਂ ਕਹਿੰਦਾ ਨੇ ਉਲਟ ਕਰਮਾਂ ਦਾ ਜੋੜ ਦੱਸੋ, sum of reciprocal, sum of reciprocal ਦੱਸੋ। ਕੋਈ ਦੋ ਸੰਖਿਆਵਾਂ ਨੇ x ਤੇ y ਮੰਨ ਲਿਆ ਸੀ, ਦੋਨਾਂ ਦਾ ਜੋੜ -2 ਹੈ ਔਰ ਦੋਨਾਂ ਦਾ ਮਲਟੀਪਲਾਈ ਜਾਂ ਪ੍ਰੋਡਕਟ ਕਿੰਨਾ ਸਾਡੇ ਕੋਲ, ਗੁਣਾ ਕਿੰਨੀ ਹੈ, ਗੁਣਨਫਲ -63। ਇਹਦਾ ਉਲਟਾ ਕਰਾਂਗੇ ਅਸੀਂ, ਕੀ ਹੋ ਜਾਊਗਾ? 1 1 by x plus 1 by y, ਇਹਦੇ ਰੈਸੀਪ੍ਰੋਕਲ ਦਾ ਸਮ ਪੁੱਛਿਆ ਹੋਇਆ, ਸਮ ਆਫ ਰੈਸੀਪ੍ਰੋਕਲ, ਉਲਟ ਕਰਮਾਂ ਦਾ ਜੋੜ। ਇਹਨੂੰ ਉਲਟਾ ਕਰਤਾ, ਉਹਦਾ ਜੋੜ ਪੁੱਛਿਆ ਹੋਇਆ। ਇਹਨੂੰ ਅਸੀਂ ਹੱਲ ਕਰਾਂਗੇ। ਥੱਲੇ ਕ੍ਰੋਸ ਮਲਟੀਪਲਾਈ ਕਰ ਦਾਂਗੇ x ਦੀ y ਨਾਲ, ਐਲਸੀਐਮ ਵਿਧੀ ਨਾਲ ਕਰ ਲਓ, ਚਾਹੇ ਕ੍ਰੋਸ ਮਲਟੀਪਲਾਈ ਬਟਰਫਲਾਈ ਮੈਥਡ ਨਾਲ ਕਰ ਲਓ। X ਦੀ ਗੁਣਾ y ਨਾਲ ਕੀਤੀ, y ਦੀ ਗੁਣਾ 1 ਨਾਲ ਕੀਤੀ y, x ਦੀ ਗੁਣਾ 1 ਨਾਲ ਕੀਤੀ x, ਤਾਂ ਸਾਡੇ ਕੋਲ ਕੀ ਬਣ ਗਿਆ? X y ਲਿਖ ਲਓ ਇਹਨੂੰ, ਥੱਲੇ xy। ਸਾਨੂੰ ਜੋੜ ਪਤਾ ਹੈ ਕਿੰਨਾ, x y ਦਾ ਮੁੱਲ ਕਿੰਨਾ? -2, ਔਰ xy ਗੁਣਾ ਕਿੰਨੀ ਹੈ? -63, -2 ਬਟਾ 63। ਮਾਈਨਸ ਮਾਈਨਸ ਨਾਲ ਕੱਟਿਆ ਗਿਆ, ਮਾਈਨਸ ਨਾਲ ਮਾਈਨਸ ਕੱਟਿਆ ਗਿਆ, ਕਿੰਨਾ ਆਨਸਰ ਆ ਗਿਆ? 2/63। ਈਜ਼ੀ ਕੁਐਸਚਨ ਸੀਗਾ। ਨੈਕਸਟ ਕੁਐਸਚਨ ਸਾਡੇ ਕੋਲ ratio of least prime to least composite, ਸਭ ਤੋਂ ਛੋਟੀ ਅਭਾਜ ਸੰਖਿਆ ਔਰ ਸਭ ਤੋਂ ਛੋਟੀ ਭਾਜ ਸੰਖਿਆ ਦਾ ਅਨੁਪਾਤ। ਸਭ ਤੋਂ ਛੋਟੀ ਅਭਾਜ ਸੰਖਿਆ ਅਸੀਂ ਦੱਸਿਆ, ਅਭਾਜ ਸੰਖਿਆਵਾਂ ਪ੍ਰਾਈਮ ਨੰਬਰ 2 ਤੋਂ ਸ਼ੁਰੂ ਹੁੰਦੇ ਨੇ ਸਾਡੇ ਕੋਲ, 2 ਤੋਂ ਬਾਅਦ 3, ਐਂ ਚੱਲਦੇ ਰਹਿੰਦੇ ਨੇ, 5, 7, ਐਂ ਚੱਲਦੇ ਨੇ। ਸਭ ਤੋਂ ਛੋਟੀ ਪੁੱਛੀ ਉਹਨੇ, ਸਭ ਤੋਂ ਛੋਟਾ ਪ੍ਰਾਈਮ ਨੰਬਰ ਸਾਡੇ ਕੋਲ ਕੀ ਹੈ? 2। ਇੱਕ ਨਹੀਂ ਹੁੰਦਾ, ਇੱਕ ਨਾ ਤਾਂ ਪ੍ਰਾਈਮ ਹੁੰਦਾ ਨਾ ਹੀ ਇੱਕ ਨਾ ਤਾਂ ਪ੍ਰਾਈਮ ਹੁੰਦਾ ਸਾਡੇ ਕੋਲ, ਨਾ ਹੀ ਕੰਪੋਜ਼ਿਟ ਹੁੰਦਾ, ਇੱਕ ਨੰਬਰ ਹੁੰਦਾ ਯੂਨਿਟ। ਤੇ ਸਭ ਤੋਂ ਛੋਟੀ ਪ੍ਰਾਈਮ ਨੰਬਰ, ਸਭ ਤੋਂ ਛੋਟਾ ਪ੍ਰਾਈਮ ਨੰਬਰ ਸਾਡੇ ਕੋਲ ਕੀ ਹੈ? ਅਭਾਜ ਸੰਖਿਆ ਕੀ ਹੈ? 2। ਔਰ ਸਭ ਤੋਂ ਕੰਪੋਜ਼ਿਟ ਛੋਟਾ ਨੰਬਰ ਕੀ ਆਊਗਾ? 3 ਦੇ ਵਿਚਕਾਰ 4, 3 ਤੇ 5 ਦੇ ਵਿਚਕਾਰ 4। 4 ਕਿਉਂ ਕੰਪੋਜ਼ਿਟ ਨੰਬਰ ਹੈ? ਕਿਉਂਕਿ ਇਹਨੇ ਤਿੰਨ ਗੁਣਨਖੰਡ ਨੇ ਤੇ 1, 2 ਤੇ 4। ਜਿਨ੍ਹਾਂ ਦੇ ਗੁਣਨਖੰਡ 2 ਤੋਂ ਵੱਧ ਹੁੰਦੇ ਨੇ ਉਹ ਕੀ ਹੁੰਦੇ ਨੇ? ਭਾਜ ਸੰਖਿਆਵਾਂ। ਔਰ ਜਿਹਦੇ ਗੁਣਨਖੰਡ 2 ਹੀ ਹੁੰਦੇ ਨੇ ਉਹ ਹੁੰਦੀ ਅਭਾਜ ਸੰਖਿਆਵਾਂ। ਤੇ 2 ਅਨੁਪਾਤ 4 ਪੁੱਛਿਆ, ਯਾਨੀ ਕਿ ਸਾਨੂੰ ਕੀ ਪੁੱਛਿਆ? 2 ਬਟਾ 4। 2 ਬਟਾ 4 ਕੱਟਿਆ ਜਾਊਗਾ, 1 ਬਟਾ 2, 1 ਅਨੁਪਾਤ 2 ਉੱਤਰ ਆ ਜਾਊਗਾ ਆਪਸ਼ਨ ਸੀ।
Next question, denominator of a whole number, ਪੂਰਨ ਸੰਖਿਆਵਾਂ ਦਾ ਹਰ ਕੀ ਹੁੰਦਾ ਹੈ? ਪੂਰਨ ਸੰਖਿਆ ਸਾਡੇ ਕੋਲ 0 ਤੋਂ ਸ਼ੁਰੂ ਹੁੰਦੀ ਹੈ, 0, 1, 2, 3। ਇਹਨਾਂ ਦੇ ਥੱਲੇ ਕੁਛ ਵੀ ਨਹੀਂ ਹੈਗਾ। ਹਰ ਕੀ ਹੁੰਦਾ? ਥੱਲੇ ਵਾਲਾ ਡਿਨੋਮੀਨੇਟਰ। ਥੱਲੇ ਕੁਛ ਵੀ ਨਹੀਂ ਹੈਗਾ, ਲੇਕਿਨ ਥੱਲੇ ਅਸੀਂ ਸਾਰਿਆਂ ਦੇ ਥੱਲੇ ਇੱਕ ਲਾ ਸਕਦੇ ਹਾਂ। ਤੋ 3 ਨੂੰ 1 ਨਾਲ ਡਿਵਾਈਡ ਕਰਾਂਗੇ, ਕੋਈ ਫਰਕ ਨਹੀਂ ਪੈਂਦਾ, 3 ਹੀ ਆਊਗਾ। 4 ਨੂੰ ਵੀ 1 ਨਾਲ ਡਿਵਾਈਡ ਕਰਾਂਗੇ ਤਾਂ 4 ਹੀ ਆਊਗਾ, ਕੋਈ ਫਰਕ ਨਹੀਂ ਪਊਗਾ। ਤਾਂ ਇਹਨਾਂ ਦਾ ਹਰ ਹਮੇਸ਼ਾ ਕੀ ਬਣ ਜਾਂਦਾ? 1। ਇੱਕ ਹਰ ਇਹਦੇ ਥੱਲੇ ਹੁੰਦਾ ਹੀ ਹੈ। Next question, division of whole number satisfy, division of a whole number satisfy closure property, commutative property, associative property. ਆਹ ਕੁਐਸਚਨ ਕਰਨ ਤੋਂ ਪਹਿਲਾਂ ਅਸੀਂ ਸਭ ਤੋਂ ਪਹਿਲਾਂ ਪ੍ਰੋਪਰਟੀਆਂ ਪੜਾਂਗੇ ਵੀ ਕਲੋਜ਼ਰ ਪ੍ਰੋਪਰਟੀ ਜਾਂ ਬੰਦ ਗੁਣ, ਕਰਮ ਵਟਾਂਦਰਾ ਗੁਣ, ਸਹਿਚਾਰਤਾ ਗੁਣ ਹੁੰਦਾ ਕੀ ਹੈ। ਸਭ ਤੋਂ ਪਹਿਲਾਂ ਸਾਡੇ ਕੋਲ ਹੈ closure property. Closure property state that when two numbers of the same set are operated, like addition or multiplication, the result is also number of the same set. ਮੰਨ ਲਓ ਕੋਈ ਸੈੱਟ ਹੈ 1 ਤੋਂ ਲੈ ਕੇ n ਤੱਕ ਦਾ ਜਾਂ ਨੈਚੁਰਲ ਨੰਬਰ ਤੱਕ ਦਾ, ਜਦੋਂ ਉਹਨਾਂ ਤੇ ਅਸੀਂ ਪਲੱਸ ਕਰਾਂਗੇ ਜਾਂ ਮਾਈਨਸ ਕਰਾਂਗੇ, ਉਹੀ ਨੰਬਰ ਆ ਜੇ, ਇਹਨਾਂ ਸੈੱਟ ਦੇ ਵਿੱਚੋਂ ਹੀ ਹੋਵੇ। ਜਿਵੇਂ 3, 3 ਵੀ ਇੱਥੇ ਹੋਊਗਾ। ਬੰਦ ਗੁਣ ਦਾ ਅਰਥ ਹੈ ਕਿ ਜਦੋਂ ਇੱਕੋ ਸਮੂਹ ਦੇ ਦੋ ਅੰਕਾਂ 'ਤੇ ਕੋਈ ਕਿਰਿਆ ਕੀਤੀ ਜਾਵੇ, ਕੋਈ ਵੀ ਜੋੜ, ਗੁਣਾ, ਵੰਡ ਜਾਂ ਸਬਟਰੈਕਸ਼ਨ ਕੀਤੀ ਜਾਵੇ, ਮਾਈਨਸ ਕੀਤਾ ਜਾਵੇ, ਤਾਂ ਨਤੀਜਾ ਉਸ ਸਮੂਹ ਦਾ ਅੰਕ ਹੀ ਹੁੰਦਾ ਹੈ। ਜਿਵੇਂ ਪ੍ਰਾਕ੍ਰਿਤਿਕ ਸੰਖਿਆ ਦਾ ਅਸੀਂ ਜੋੜ ਕਰਾਂਗੇ, 1 + 2 3, 3 + 4 7, ਹਮੇਸ਼ਾ ਪ੍ਰਾਕ੍ਰਿਤਿਕ ਹੀ ਆਊਗਾ। ਲੇਕਿਨ ਜਦੋਂ ਅਸੀਂ ਪ੍ਰਾਕ੍ਰਿਤਿਕ ਸੰਖਿਆ ਤੇ ਮਾਈਨਸ ਦੀ ਪ੍ਰੋਪਰਟੀ ਲਾਵਾਂਗੇ, 7 ਮਾਈਨਸ 11 ਕਰਾਂਗੇ ਤਾਂ ਆ ਜਾਊਗਾ ਮਾਈਨਸ 4। ਮਾਈਨਸ 4 ਕੀ ਹੁੰਦਾ? ਨੈਚੁਰਲ ਨੰਬਰ ਨਹੀਂ ਹੁੰਦਾ। ਤਾਂ ਕਰਕੇ ਤੇ ਆ ਪਲੱਸ ਦੇ ਉੱਤੇ ਤਾਂ ਫੋਲੋ ਕਰਦਾ ਕਲੋਜ਼ਰ ਪ੍ਰੋਪਰਟੀ ਨੈਚੁਰਲ ਨੰਬਰ ਤੇ, ਲੇਕਿਨ ਮਾਈਨਸ ਤੇ ਫੋਲੋ ਨਹੀਂ ਕਰਦਾ। ਅਰਥ ਕੀ ਆਂਦਾ? ਕੁਐਸਚਨ ਦਾ ਮਤਲਬ ਕੀ ਹੈ? ਕਲੋਜ਼ਰ ਪ੍ਰੋਪਰਟੀ ਕੀ ਹੁੰਦੀ ਹੈ? ਵੀ ਕੋਈ ਵੀ ਸੈੱਟ ਦਾ ਕੋਈ ਦੋ ਨੰਬਰ ਲਿੱਤੇ ਨੇ, ਜਦੋਂ ਉਹਨਾਂ ਤੋਂ ਜੋੜ, ਘਟਾਓ, ਗੁਣਾ, ਭਾਗ ਕਰਾਂਗੇ ਤਾਂ ਉਹ ਸੈੱਟ ਦੇ ਵਿੱਚੋਂ ਹੀ ਹੋਵੇ, ਸੈੱਟ ਤੋਂ ਬਾਹਰ ਨਾ ਹੋਵੇ। ਠੀਕ ਹੈ ਜੀ। ਨੈਕਸਟ ਪ੍ਰੋਪਰਟੀ ਹੈ ਸਾਡੇ ਕੋਲ ਕਿਊਮੂਲੇਟਿਵ ਪ੍ਰੋਪਰਟੀ, ਕਰਮ ਵਟਾਂਦਰਾ ਗੁਣ ਦਾ ਅਰਥ ਹੈ ਕਿ ਅੰਕਾਂ ਦੀ ਕ੍ਰਮਬੱਧਤਾ ਬਦਲਣ ਨਾਲ ਕਿਰਿਆ ਦਾ ਨਤੀਜਾ ਨਹੀਂ ਬਦਲਦਾ। ਜੇਕਰ ਅਸੀਂ ਨੰਬਰ ਦਾ ਆਰਡਰ ਚੇਂਜ ਕਰ ਦਈਏ, ਆਰਡਰ ਆਫ ਨੰਬਰ ਚੇਂਜ ਕਰ ਦਈਏ, ਤਾਂ ਕੋਈ ਫਰਕ ਨਾ ਪਵੇ। ਜਿਵੇਂ 1 'ਚ 2 ਜੋੜ ਲਈਏ ਜਾਂ 2 'ਚ 1 ਜੋੜ ਲਈਏ, ਇੱਕੋ ਹੀ ਗੱਲ ਹੈ। 1 ਦੀ ਗੁਣਾ 2 ਨਾਲ ਕਰ ਲਈਏ ਜਾਂ 2 ਦੀ ਗੁਣਾ 1 ਨਾਲ ਕਰ ਲਈਏ, ਅਸੀਂ ਕੀ ਕੀਤਾ? ਆਰਡਰ ਚੇਂਜ ਕਰਤਾ। ਪਹਿਲਾਂ 1 ਸੀ, ਬਾਅਦ ਚੋਂ 2। ਇੱਥੇ ਕੀ ਕਰਤਾ? 2 ਪਹਿਲਾਂ, 1 ਬਾਅਦ ਚੋਂ। 1 ਗੁਣਾ 2 ਵੀ ਸਾਨੂੰ ਪਤਾ 2 ਹੁੰਦਾ ਹੈ ਤੇ 2 ਗੁਣਾ 1 ਵੀ ਕੀ ਹੁੰਦਾ? 2। ਤਾਂ ਕਰਮ ਵਟਾਂਦਰਾ ਗੁਣ ਕਿੱਥੇ ਕਿੱਥੇ ਫੋਲੋ ਕਰਦਾ? ਪਲੱਸ 'ਚ ਕਰਦਾ, ਗੁਣਾ 'ਚ ਕਰਦਾ, ਲੇਕਿਨ ਵੰਡ 'ਚ ਨਹੀਂ ਕਰਦਾ। ਜੇਕਰ ਆਪਾਂ ਕਰੀਏ 2 ਵੰਡ 3 ਕਰੀਏ ਔਰ 3 ਵੰਡ 2 ਕਰੀਏ, ਆਹ ਇਕੁਅਲ ਨਹੀਂ ਹੈਗਾ, ਆਹ ਨੋਨ ਇਕੁਅਲ ਹੈਗਾ। 2/3 ਤੇ 3/2 ਇਕੁਅਲ ਨਹੀਂ ਹੁੰਦੇ।
ਨੈਕਸਟ ਪ੍ਰੋਪਰਟੀ ਹੈ ਸਾਡੇ ਕੋਲ associative property. States the changing the grouping of number does not change the result of operation. ਸਹਿਚਾਰਿਤਾ ਗੁਣ ਦਾ ਅਰਥ ਹੈ ਕਿ ਅੰਕਾਂ ਨੂੰ ਵੱਖ-ਵੱਖ ਢੰਗ ਨਾਲ ਗਰੁੱਪ ਕਰਨ ਨਾਲ ਕਿਰਿਆ ਦਾ ਨਤੀਜਾ ਕੋਈ ਫਰਕ ਨਾ ਪਵੇ। ਐਕਚੁਅਲ 'ਚ ਬਰੈਕਟ ਪ੍ਰੋਪਰਟੀ ਹੁੰਦੀ ਹੈ। 1 + 2 + 3 ਕਰੀਏ ਤਾਂ 1 + 2 + 3 ਬਰੈਕਟ ਐਵੇਂ ਬਰਾਬਰ ਹੋਵੇ। ਪਹਿਲੇ ਦੋ ਅੰਕਾਂ ਦੇ ਬਰੈਕਟ ਜਾਂ ਕੋਈ ਆਪਰੇਸ਼ਨ, ਫਿਰ ਤੀਜਾ ਅੰਕ ਬਰਾਬਰ ਪਹਿਲਾ ਅੰਕ ਛੱਡ ਕੇ ਲਾਸਟ ਦੋ ਦੀ ਬਰੈਕਟ, ਉੱਤਰ ਬਰਾਬਰ ਆਵੇ। ਇਹਦੇ ਬਰਾਬਰ ਆਊਗਾ 1 ਤੇ 2 3, 3 + 3 6। ਸਭ ਤੋਂ ਪਹਿਲਾਂ ਅਸੀਂ ਬਰੈਕਟ ਸੋਲਵ ਕਰਨੀ ਹੁੰਦੀ ਹੈ, ਆ 6 ਆ ਜਾਊਗਾ। 1 2 ਤੇ 3 5, 5 ਤੇ 1 6। ਤਾਂ ਪਲੱਸ ਦੇ ਉੱਤੇ ਤਾਂ ਪ੍ਰੋਪਰਟੀ ਲੱਗੀ ਜਾਂਦੀ ਹੈ। 6 ਬਰਾਬਰ 6 ਆ ਗਿਆ, ਗੁਣਾ 'ਚ ਵੀ ਲੱਗੂਗੀ। ਵੰਡ 'ਚ ਪੁੱਛਦਾ ਇਸ ਕੁਐਸਚਨ ਦੇ ਵਿੱਚ ਸਾਨੂੰ ਕੋਲ ਜਿਹੜਾ ਸਾਡਾ ਕੁਐਸਚਨ ਸੀਗਾ, division of a whole number, ਪੂਰਨ ਸੰਖਿਆਵਾਂ ਦੀ ਭਾਗ ਕਿਰਿਆ ਕਿਹੜਾ ਗੁਣ ਮੰਨਦੀ ਹੈ? ਬੰਦ ਗੁਣ। ਦੇਖੋ ਹੁਣ ਦੱਸੇ 2/3 ਕਰੀਏ ਔਰ 3/2 ਕਰੀਏ, ਬਰਾਬਰ ਨਹੀਂ ਹੁੰਦਾ, ਤਾਂ ਬੰਦ ਗੁਣ, ਸੋਰੀ, ਕਰਮ ਵਟਾਂਦਰਾ ਗੁਣ ਫੋਲੋ ਨਹੀਂ ਕਰਦਾ। ਬੰਦ ਗੁਣ ਦੱਸਿਆ ਸੀ ਜੇਕਰ 2 ਤੇ 3 ਹੋਲ ਨੰਬਰ ਨੂੰ ਬਿਲੋਂਗ ਕਰਦੇ ਨੇ, ਪੂਰਨ ਸੰਖਿਆਵਾਂ ਵਿੱਚੋਂ ਨੇ, ਲੇਕਿਨ 2 ਵੰਡ 3 ਕਰਾਂਗੇ ਉਹ ਹੋਲ ਨੰਬਰ ਦੇ ਵਿੱਚ ਨਹੀਂ ਆਉਂਦਾ, ਸੈੱਟ ਨੂੰ ਬਿਲੋਂਗ ਨਹੀਂ ਕਰਦਾ। ਜਿਹੜਾ ਆਪਰੇਸ਼ਨ ਲਾਉਣ ਤੋਂ ਬਾਅਦ ਜਿਹੜਾ ਰਿਜ਼ਲਟ ਬਣਦਾ ਉਹ ਉਸ ਸੈੱਟ ਨੂੰ ਬਿਲੋਂਗ ਨਹੀਂ ਕਰਦਾ, ਤਾਂ ਬੰਦ ਗੁਣ ਵੀ ਨਹੀਂ ਆਊਗਾ। ਸਹਿਚਾਰਿਤਾ ਗੁਣ ਆ ਵੀ ਨਹੀਂ ਆਊਗਾ। ਦੱਸਿਆ ਸੀ 2 ਬਟਾ ਸੋਰੀ 2 ਵੰਡ 3 ਬਰੈਕਟ ਲਾਵਾਂਗੇ, ਵੰਡ 4 ਕਰਾਂਗੇ, ਬਰਾਬਰ ਨਹੀਂ ਆਊਗਾ 2 ਵੰਡ 3 ਵੰਡ 4। ਠੀਕ ਹੈ, ਤੁਸੀਂ ਚੈੱਕ ਕਰ ਲਿਓ, ਆ ਪ੍ਰੋਪਰਟੀ ਫੋਲੋ ਨਹੀਂ ਕਰੋਗੇ। ਇਹਦਾ ਉੱਤਰ ਜੋ ਕੋਈ ਨਹੀਂ, none of the above, option D. Next question ਤੇ ਲਾਸਟ ਕੁਐਸਚਨ ਹੈਗਾ ਸਾਡਾ ਅੱਜ ਦੀ ਵੀਡੀਓ ਦਾ। 21 ਗੁਣਾ 4 ਪਲੱਸ 21 ਗੁਣਾ 3। ਅਸੀਂ ਬਰੈਕਟ ਕਰਕੇ ਸੋਲਵ ਵੀ ਕਰ ਸਕਦੇ ਹਾਂ, ਲੇਕਿਨ ਸਾਨੂੰ ਪਤਾ ਹੈ 21 ਤੇ 21 ਦੋਨਾਂ ਵਿੱਚ ਸਾਂਝਾ ਹੈ। 21 ਅਸੀਂ ਬਾਹਰ ਲੈ ਲਾਂਗੇ, ਅੰਦਰ ਕੀ ਰਹਿ ਗਿਆ? ਇੱਧਰੋਂ 4 ਪਲੱਸ ਇੱਧਰੋਂ ਕੀ ਬਚ ਗਿਆ? 3। 21 ਦੋਨਾਂ ਦੇ ਵਿੱਚ ਸਾਂਝਾ ਸੀ, ਉਹ ਬਾਹਰ ਕੱਢ ਲਿਆ ਸੀ, ਇੱਧਰੋਂ ਰਹਿ ਗਿਆ 4 ਪਲੱਸ 3। ਤਾਂ ਕਿਹੜਾ ਆਪਸ਼ਨ ਹੈ? 4 ਪਲੱਸ 3 ਗੁਣਾ 21, ਆਪਸ਼ਨ ਏ। ਇਹਦੇ ਵਿੱਚ ਕੀ ਹੈ? 4 ਗੁਣਾ 1 ਪਲੱਸ 3 ਗਲਤ ਹੈ, 4 ਦੀ 1 ਨਾਲ 21 ਨਾਲ ਗੁਣਾ, ਯਾਰ 21 ਦੀ ਗੁਣਾ 3 ਨਾਲ ਵੀ ਹੈਗੀ ਹੈ, ਇੱਥੇ ਲਿਖੀ ਨਹੀਂ, ਇਹਨੇ ਮਿਸ ਕਰਤਾ। ਤੇ 21 ਗੁਣਾ 4 ਗੁਣਾ 3, ਇੱਥੇ ਪਲੱਸ ਨਹੀਂ ਪਾਇਆ, ਗੁਣਾ ਪਾਤੀ, ਤਾਂ ਵੀ ਗਲਤ। ਆਪਸ਼ਨ ਏ ਟਰੂ ਆਊਗਾ ਸਾਡੇ ਕੋਲ, 4 ਪਲੱਸ 3 ਗੁਣਾ 21। Thanks for watching. ਇਸੇ ਤਰ੍ਹਾਂ ਆਪਦੀ ਸੀਰੀਜ਼ ਅਸੀਂ ਕੰਟੀਨਿਊ ਰੱਖਾਂਗੇ। Thanks.